ਮੈਂ ਤਾਂ ਯਾਰ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਬਾਈ ਜੀ, ਸਾਡੀ ਗੱਡੀ ਸੀਗੀ, ਅਹ ਮੁੰਡਾ ਮੈਨੂੰ ਜਿਹੜਾ ਮੇਰੇ ਨਾਲ ਗੱਡੀ ਚਲਾਉਂਦਾ ਹੈ, ਇਹ ਮੈਨੂੰ ਉਤਾਰ ਕੇ ਹਜੇ ਪਿੰਡ ਉਤਾਰ ਕੇ ਆਇਆ ਸੀਗਾ। ਹਜੇ ਅਸੀਂ ਬਸ ਘਰੇ ਆਪਦੇ ਕ- ਕੱਪੜਾ ਲੱਤਾ ਜਿਹੜਾ ਅਸੀਂ ਆ ਚੇਂਜ ਕਰ ਰਹੇ ਸੀ ਤੇ ਰਾਸਤੇ ਦੇ ਵਿੱਚ ਟਾਰਗੇਟ ਕਰਕੇ ਗੱਡੀ ਜਿਹੜੀ ਹੈ ਮੂਹਰੋਂ ਇਹ ਗੱਡੀ ਜਿਹੜੀ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ, ਸਾਡੇ ਬੰਦੇ ਦੇ ਸੱਟਾਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਨਹੀਂ ਦਿੱਤੀ ਜੀ।
ਇਹ ਜਿਹੜੀ ਗੱਡੀ ਹੈ ਇਸ ਟਾਈਮ ਜਿਹੜਾ ਛੱਤੇਆਣਾ, ਜਿਹੜਾ ਗੁਪਤਸਰ ਜਿਹੜਾ ਆਪਣਾ ਚਰਸਤਾ ਬਣਦਾ ਹੈ ਸਾਹਿਬ ਚੰਦ ਤੋਂ, ਉੱਥੇ ਜਿਹੜੀ ਇਹ ਗੱਡੀ ਖੜੀ ਸੀ, ਇਹ ਬਾਈ ਜੀ ਨੇ ਕੋਠਿਆਂ ਤੋਂ ਕੱਲ ਇਹਨਾਂ ਨੂੰ ਵੀ ਪਰਸੋਂ ਜਿਹੜਾ ਇੱਥੇ ਲੁੱਟਣ ਨੂੰ ਪੈ ਗਏ। ਸੋ ਅੱਜ ਜਿਹੜਾ ਇਹ ਗੱਡੀ ਦਾ ਜਿਹੜਾ ਭੰਨ ਤੋੜ ਕੀਤੀ ਗਈ ਹੈ, ਇਹ ਦੇਖੋ ਤੁਸੀਂ ਵੀ ਮੋਟਰਸਾਈਕਲਾਂ ਤੇ ਜਾਂ ਪਾਣੀ ਵਾਲੇ ਲੋਕ ਕਿਵੇਂ ਸੇਫ ਹੋਣਗੇ, ਜਿਹੜੇ ਸਾਡੇ ਗ- ਐਡੀਆਂ ਐਡੀਆਂ ਗੱਡਖਾਨਾ ਜਿਹੜਾ ਹੈ ਬਾਈ ਜੀ, ਉਹਨਾਂ ਦੇ ਜਿਹੜਾ ਲੋਕ ਅੱਜ ਕੱਲ ਸਾਨੂੰ ਥੱਲੇ ਲਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ, ਆ ਸਾਰੇ ਲੋਕ ਇੱਥੇ ਖੜੇ ਨੇ ਵੀ ਇਹ ਜਿਹੜਾ ਗੁੰਡਾਗਰਦੀ ਜਿਹੜੀ ਹੈ, ਹੁਣ ਪਤਾ ਨਹੀਂ ਰੱਬ ਜਾਣੇ ਵੀ ਸਾਨੂੰ ਇਹ ਟਾਰਗੇਟ ਕੀਤਾ ਗਿਆ, ਕਿਉਂਕਿ ਸਾਡੀ ਗੱਡੀ ਰਾਤ ਨੂੰ ਬਾਈ ਕੇਵਲ ਹੋਣੀ ਹੈ ਛੱਤਿਆਣਾ, ਬਾਈ ਸਾਹਿਬ ਮੇਰੇ ਨਾਲ ਹੁੰਦੇ ਆ ਵੀ ਹਰ ਰੋਜ਼ ਰਾਤ ਨੂੰ ਜਾਂਦੇ ਆ। ਇਸ ਗੱਲ ਪਿੱਛੇ ਟਾਰਗੇਟ ਕੀਤਾ ਗਿਆ ਕਿ ਜਾਂ ਕਿ ਨਹੀਂ। ਅਸੀਂ ਐਸਐਚਓ ਸਾਹਿਬ ਨੂੰ ਵੀ ਫੋਨ ਕੀਤਾ ਬਕਾਇਦਾ, ਹੋਰ ਵੀ ਜਿਹੜੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹਨਾਂ ਨੂੰ ਵੀ ਫੋਨ ਕੀਤਾ, ਹਜੇ ਤੱਕ ਤਾਂ ਕੋਈ ਨਹੀਂ ਬੌੜਿਆ ਇੱਥੇ। ਸੋ ਬੇਨਤੀ ਹੈ, ਦੇਖੋ ਤੁਸੀਂ ਗੁੰਡਾਗਰਦੀ ਦੇਖੋ ਤੁਸੀਂ ਇੱਥੇ ਸ਼ਰੇਆਮ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।